ਹਾਂਜੀ ਮਿੱਤਰੋ, ਕੀ ਹਾਲ ਚਾਲ? ਅੱਜ ਦਾ ਵਲੌਗ ਸ਼ੁਰੂ ਕਰਨ ਲੱਗਿਆ। ਟਾਈਮ ਹੋ ਗਿਆ ਸੱਤ ਵੱਜ ਕੇ ਛੱਬੀ ਮਿੰਟ ਤੇ ਆਪਾਂ ਹੁਣ ਕਰਨੀ ਆ ਗੱਡੀ ਦੀ ਸਫਾਈ। ਅੱਜ ਆਪਾਂ ਜਾਣਾ ਗੁਰਦੁਆਰਾ ਸਾਹਿਬ। ਤੇ ਇੱਧਰ ਆਪਣੇ ਬੂਟੇ ਦੇਖ ਲਓ, ਇੱਕ ਬੂਟਾ ਜਿਹੜਾ ਆਪਣਾ ਉਹ ਇਹਦੇ ਚ ਸੁੱਕ ਗਿਆ ਵਾਲਾ। ਹੁਣ ਆਪਾਂ ਗੱਡੀ ਦੀ ਸਫਾਈ ਕਰਦੇ ਹਾਂ ਤੇ ਨਹਾ ਧੋ ਕੇ ਫਿਰ ਹੁੰਦੇ ਹਾਂ ਰੈਡੀ ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਅੱਜ ਬਹੁਤ ਜ਼ਿਆਦਾ ਧੁੱਪ ਸੁਬਾਹ ਸੁਬਾਹ ਨਿਕਲ ਆਈ ਆ, ਦੋ ਤਿੰਨ ਦਿਨਾਂ ਦੇ ਖਰਾਬ ਮੌਸਮ ਤੋਂ ਬਾਅਦ। ਰੈਡੀ ਹੋ ਚੁੱਕੇ ਆ ਮਿੱਤਰੋ, ਕਹਿੰਦੇ ਰੈਡੀ ਸਟੈਡੀ ਗੋ, ਤੇ ਹੁਣ ਆਪਾਂ ਚੱਲੇ ਆ ਤੇ ਆਪਣੇ ਨਾਲ ਵਲੌਗ ਦੇ ਬਣੇ ਰਹੋ। ਗੱਡੀ ਦਾ ਸੀਸਾ ਖਰਾਬ ਆ, ਪਰਫਿਊਮ ਲਾ ਲਿਆ ਮਿੱਤਰੋ। ਟੀ-ਸ਼ਰਟਾਂ ਲੈਣ ਗਏ ਤੇ ਲਿਆ ਕੇ ਮੈਂ ਹਨਾ ਗੱਡੀ ਟੰਗਦੇ ਆ, ਸਮੈਲ ਬਹੁਤ ਸੋਹਣੀ। ਤੇ ਇਹ ਦੋ ਦੋ ਤਿੰਨ ਦਿਨ ਗੱਡੀ ਖੜੀ ਰਹੀ ਤੇ ਉਧਰ ਲਿਆ ਕੇ ਟੰਗਤਾ। ਜਦੋਂ ਮੈਂ ਗੱਡੀ ਸਟਾਰਟ ਕਰਕੇ ਤੇ ਜਾਣ ਲੱਗਿਆ ਤੇ ਮੈਂ ਦੇਖਿਆ ਤਾਂ ਖਾਲੀ ਵੀ ਹੋ ਗਿਆ। ਹਾਂ, ਢਾਈ ਸੌ ਦੇ ਵਿੱਚ ਪਾਣੀ ਜਿਹੜਾ ਉਹ ਪੈ ਚੁੱਕਿਆ। ਕਹਿੰਦੇ ਮੇਰੇ ਵੀਡੀਓ ਢਾਈ ਸੌ ਦਾ ਆਇਆ ਸੀ।
ਮੈਂ ਰੈੱਡ ਲਾਇਆ ਮੈਂ ਕਦੀ।
ਤੇ ਨਾਲ ਆਪਣੇ ਅੱਜ ਫੈਮਿਲੀ ਵੀ ਚੱਲੀ ਆ ਤੇ ਉਹਨਾਂ ਨੇ ਪਰ ਵਲੌਗ ਦੇ ਵਿੱਚ ਨਹੀਂ ਆਉਣਾ, ਪਤਾ ਨਹੀਂ ਕਿਉਂ ਨਹੀਂ ਆਉਣਾ ਇਸ ਗੱਲ ਦਾ। ਓਕੇ ਬਾਏ, ਤੇ ਮਿਲਦੇ ਆ ਉੱਥੇ ਜਾ ਕੇ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਹੁਣ ਆਪਾਂ ਮੱਥਾ ਟੇਕ ਲਈਏ, ਮਿਲਦੇ ਹਾਂ ਫੇਰ। ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਗੱਡੀ ਸਟਾਰਟ ਕਰ ਲਈ ਤੇ ਬੈਕ ਕਰੀ ਜਾਂਦੇ। ਪਿੱਛੇ ਖੜਾ ਮੋਟਰਸਾਈਕਲ। ਨਾਂਗੀ ਨਾਂਗੀ ਨਾਂਗੀ। ਇੱਧਰੋਂ ਮੁੜ ਲਿਆ ਨਾ ਅੱਗੋਂ।
ਮੈਂ ਵੀ ਫੋਟੋ ਆਪਾਂ ਇੱਕ ਫੋਟੋ ਬਾਬੇ ਦੀ ਤੇ ਖਿੱਚ ਲੈਂਦੇ। ਮੈਂ ਫੋਟੋ ਲੈ ਕੇ
ਬਹੁਤ ਟਾਈਮ ਦੇ ਕਹਿੰਦੇ ਸੀਗੇ ਵੀ ਗੁਰਦੁਆਰੇ ਆਉਣਾ, ਅੱਜ ਟਾਈਮ ਲੱਗਿਆ ਵਾ। ਜਾਂਦੇ ਹੋਏ ਜਾਂਦੇ ਹੋਏ ਨਾ ਮਿੱਤਰੋ ਅਸੀਂ ਹੋਰ ਪਾਸੇ ਦੀ ਆਏ ਸੀ ਤੇ ਉੱਧਰ ਸੜਕ ਬਹੁਤ ਖਰਾਬ ਸੀ ਤੇ ਸਾਨੂੰ ਲੱਗ ਗਿਆ ਘੰਟਾ। ਤੇ ਇਸ ਵਾਰ ਜਿਹੜੀ ਸੜਕ ਤੇ ਜਾ ਰਹੇ ਆ, ਇਹ ਸੜਕ ਹੈਗੀ ਆ ਬਹੁਤ ਹੀ ਚੰਗੀ, ਬਹੁਤ ਸਾਫ਼, ਤੇ ਅਸੀਂ ਦਸਾਂ ਮਿੰਟਾਂ ਦੇ ਵਿੱਚ ਲੱਗਦਾ ਅਗਲੇ ਪਿੰਡ ਪਹੁੰਚ ਜਾਣਾ, ਘਰੇ ਤਾਂ ਨਹੀਂ। ਇੱਧਰ ਇਹ ਸੜਕ ਦੇ ਉੱਤੇ ਨਾਲ ਇੱਕ ਫੈਮਿਲੀ ਮੈਂਬਰ ਆ, ਉਹਨੇ ਦੱਸਿਆ ਕਿ ਇੱਧਰ ਦੀ ਜਾਓ, ਤਾਂ ਕਰਕੇ ਫਿਰ ਅਸੀਂ ਇੱਧਰ ਦੀ ਪੈ ਗਏ। ਤੇ ਪਰ ਇਹ ਸੜਕ ਹੈ ਜਿਹੜੀ ਉਹ ਬਹੁਤ ਸੋਹਣੀ ਆ, ਸਾਫ਼ ਹੈ। ਸਾਹਮਣੇ ਪਿੰਡ ਆ ਚੁੱਕਿਆ ਹੈ, ਬਹੁਤ ਵਧੀਆ। ਲਓ ਵੀ ਚਾਰ ਵੱਜ ਚੁੱਕਿਆ ਤੇ ਘਰੇ ਪਹੁੰਚ ਚੁੱਕਿਆ, ਗੱਡੀ ਅੰਦਰ ਲਾਤੀ।
ਤੇ ਆਪਾਂ ਕੱਪੜੇ ਚੇਂਜ ਕਰ ਲਏ। ਚਾਰ ਵੱਜ ਚੁੱਕੇ ਤੇ ਦੁਪਹਿਰਾ ਦਿਨ ਦਾ ਬਹੁਤ ਜ਼ਿਆਦਾ ਖੜਿਆ ਤੇ ਹੁਣ ਆਪਾਂ ਲੱਗੇ ਹਾਂ ਸੌਣ ਤੇ ਮਿਲਦੇ ਹਾਂ ਸ਼ਾਮ ਨੂੰ। ਜਸਰਾਜ, ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਵੈਰੀ ਗੁੱਡ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਉਮੀਦ ਹੈ ਤੁਹਾਨੂੰ ਵਲੌਗ ਬਹੁਤ ਵਧੀਆ ਲੱਗਿਆ ਹੋਣਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।